ਘਰ ਦਾ ਵੇਸਣ ਹੈ ਤੇ ਤੇਲ ਆਪਾਂ ਇੱਕ ਵਾਰੀ ਵਰਤਦੇ ਆਂ।
ਅੱਛਾ।
ਸਰੋਂ ਦਾ ਤੇਲ ਜਿੰਨੇ ਆ ਇੱਕ ਵਾਰੀ ਨਿਕਲ ਗਿਆ, ਨਿਕਲ ਗਿਆ, ਉਦੋਂ ਬਾਅਦ ਉਹ ਨਹੀਂ ਵਰਤਦੇ ਆਪਾਂ।
ਮੈਂ ਉਹੀ ਕਹਿਣਾ ਵੀ ਅਸਲ ਦੇ ਵਿੱਚ ਤੁਹਾਡਾ ਬੇਸਣ ਜੇ ਸਹੀ ਹੋਊਗਾ
ਤਾਂ ਹੀ ਚੀਜ਼ਾਂ।
ਸਤਿ ਸ਼੍ਰੀ ਅਕਾਲ ਦੋਸਤੋ, ਬਠਿੰਡੇ ਕਿਸਾਨ ਮੇਲੇ ਤੇ ਪਹੁੰਚੇ ਹੋਏ ਆ ਤੇ ਆਪਾਂ ਆਰਗੈਨਿਕ ਫਾਰਮ ਤੇ ਪਹੁੰਚ ਗਏ ਆ ਤੇ ਗੁਰਭੇਜ ਕੋਲੇ ਪਹੁੰਚ ਗਏ। ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੱਸਦੇ ਆ ਕੀ ਕੀ ਲੈ ਕੇ ਆਉਂਦਾ ਬਾਈ। ਆਈਟਮਾਂ ਇੰਨੀਆਂ ਕੁ ਹੁੰਦੀਆਂ ਬਾਈ, ਟਾਈਮ ਨਹੀਂ ਲੱਗਦਾ ਹਨਾ।
ਨਹੀਂ, ਬਦਾਮ ਦਾ ਨਹੀਂ, ਤਿਲਾਂ ਦਾ ਬਈ ਇਹ।
ਬਦਾਮ ਵਾਲਾ ਕਿੱਥੇ ਹੈ?
ਬਦਾਮ ਹੈ ਨਹੀਂ ਬਈ।
ਬਾਈ ਗੁਰਭੇਜ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਹੋਰ ਠੀਕ ਆ ਬਾਈ? ਸਤਿ ਸ਼੍ਰੀ ਅਕਾਲ ਬਾਈ। ਤੇ ਸਵਾਗਤ ਆ ਬਾਈ ਹਨਾ ਸਾਡਾ ਵੀ ਤੇ ਤੁਹਾਡਾ ਵੀ ਬਠਿੰਡੇ ਮੇਲੇ ਤੇ ਹਨਾ।
Thank you ਬਾਈ। ਹਾਂ,
ਤੇ ਨਾਲ ਬਾਈ ਆਪਣੇ ਅਮਰੀਕ ਵੀ ਆ।
ਜੀ ਵਧੀਆ ਬਈ ਵਧੀਆ।
ਤੇ ਹੋਰ ਬਾਈ ਠੀਕ ਆ?
ਮੈਂ ਤਾਂ ਆਹ ਦੇਖੀ ਜਾਂਦਾ, ਮੈਂ ਕਿਹਾ ਆਹ ਕੀ ਚੀਜ਼ ਆ ਇਹ ਜੌਂ?
ਇਹ ਖਪਲੀ ਕਣਕ ਆ।
ਅੱਛਾ, ਆਹ ਜਿਹੜਾ ਆਟਾ,
ਹਾਂ, ਇਹ ਆਟਾ। ਇਹ ਬਾਕੀ ਆਪਾਂ ਜਾਣਕਾਰੀ ਲੈਣੇ ਆ ਬਾਈ ਤੋਂ। ਬਾਈ ਗੁਰਭੇਜ, ਇਹਦੇ ਬਾਰੇ ਜ਼ਰੂਰ ਦੱਸੋ ਬਾਈ, ਇਹ ਕੀ ਸਿਸਟਮ?
ਇਹ ਬਰਾੜ ਸਾਹਿਬ, ਇਹ ਨਾ ਖਪਲੀ ਕਣਕ ਹੈ, ਇਹ ਦੇਸੀ ਕਣਕ ਹੁੰਦੀ ਹੈ।
ਦੇਸੀ ਕਣਕ ਆ।
ਹਾਂ, ਬਹੁਤ ਪੁਰਾਣੀ ਵੈਰਾਈਟੀ ਹੈ ਇਹ, ਸਾਰਿਆਂ ਨਾਲੋਂ ਮਹਿੰਗੀ ਕਣਕ ਹੈ ਇਹ।
ਹੂੰ ਹੂੰ
ਜਦੋਂ ਮਸ਼ੀਨ ਵੱਢਦੀ ਹੈ ਤਾਂ ਆਹ ਚੀਜ਼ ਨਿਕਲਦੀ ਹੈ। ਐ ਨਹੀਂ ਹੈ ਕਿ
ਜਮਾਂ ਦੀ ਗਰੰਟੀ ਆ।
ਹੂੰ ਠੀਕ ਹੈ।
ਮਸ਼ੀਨ ਵੀ ਆਹ ਚੀਜ਼ ਕੱਢ ਦੂਗੀ ਨਾ। ਇਹ ਬਾਅਦ ਦੇ ਵਿੱਚ ਸਪੈਸ਼ਲ ਮਸ਼ੀਨ ਆਉਂਦੀ ਹੈ ਇੱਕ, ਜਿਹੜੀ ਜਿਵੇਂ ਮਿਲਟ ਦਾ ਛਿਲਕਾ ਵੀ ਉਤਾਰਦੀ ਹੈ ਮਸ਼ੀਨ, ਉਹਦੇ ਵਿੱਚ ਦੀ ਕੱਢਣੀ ਪੈਂਦੀ ਹੈ, ਫਿਰ ਇਹ ਛਿਲਕਾ ਉਤਾਰ ਕੇ ਫਿਰ ਇਹ ਖਾਣ ਯੋਗ ਬਣਦੀ ਹੈ।
ਸੈਲਰਾਂ ਵਾਲਾ ਕੰਮ ਆ।
ਸ਼ੈਲਰ ਵਾਲਾ ਕੰਮ ਹੈ।
ਸ਼ੈਲਰ ਵਾਲਾ ਕੰਮ ਤਾਂ ਹੀ ਇਹ ਤੇ ਮਿਹਨਤ ਜ਼ਿਆਦਾ ਲੱਗਦੀ ਹੈ, ਮਹਿੰਗੀ ਹੈ।
ਹਾਂ, ਮਿਹਨਤ ਜ਼ਿਆਦਾ ਬਈ। ਹਾਂ, ਤੇ ਇਹਦੇ 'ਚ ਫਾਈਬਰ ਪ੍ਰੋਟੀਨ ਜ਼ਿਆਦਾ ਹੁੰਦਾ ਹੈ।
ਠੀਕ ਹੈ। ਤੇ ਠੀਕ ਹੈ,
ਦੂਜੀ ਦੇਸੀ ਕਣਕ ਹੈਗੀ ਹੈ ਬੰਸੀ।
ਹੂੰ
ਇਹ ਦੋਨੇ ਕਣਕਾਂ ਦੇ ਕੰਮ ਕਰਦੇ ਹਾਂ ਆਪਾਂ।
ਇਹ ਵੀ ਆਪਾਂ ਹਨਾ ਬਾਈ ਨਵੀਂ ਇਹ ਵੈਰਾਈਟੀ ਹੈ ਨਾ
ਹਾਂ,
ਹਾਂ ਹਾਂ, ਇਹ
ਬੰਸ
ਨਵੀਂ ਨਹੀਂ, ਇਹ ਪੁਰਾਣੀ ਵੈਰਾਈਟੀ
ਦੇਸੀ ਆ ਬਾਈ।
ਪੁਰਾਣੀ।
ਹੈ। ਹਾਂ, ਬਹੁਤ, ਹਾਂ, ਕਿ ਦੇਸੀ ਵੈਰਾਈਟੀਆਂ ਇਹ।
ਅੱਛਾ, ਜਿਹੜੀ ਜਮਾ ਪੁਰਾਣੀਆਂ ਖਤਮ ਹੋ ਚੁੱਕੀਆਂ।
ਹੂੰ
ਠੀਕ ਹੈ, ਜਿਵੇਂ ਕੋਦਰਾ ਕਹਿ ਦਿੰਦੇ ਆਪਾਂ। ਠੀਕ ਹੈ।
ਹਾਂ, ਇਹਨਾਂ ਨੂੰ ਆਪਾਂ ਪ੍ਰੋਸੈਸ ਕਰਦੇ ਹਾਂ, ਸਿੱਧਾ ਨਹੀਂ ਵੇਚਦੇ, ਰਾਅ ਫਾਰਮ ਨਹੀਂ ਵੇਚਦੇ।
ਹੂੰ
ਇਹਨਾਂ ਨੂੰ ਪ੍ਰੋਸੈਸ ਕਰਕੇ ਜਿਵੇਂ ਬੰਸੀ ਦਾ ਦਲੀਆ ਬਣਾਤਾ,
ਠੀਕ ਹੈ।
ਹੂੰ
ਐ ਬਣਦਾ ਜਿਵੇਂ ਪ੍ਰਸ਼ਾਦ ਹੁੰਦਾ, ਐ ਬਣਦਾ ਇਹ।
ਅੱਛਾ,
ਬਈ ਇਹ ਪਕੌੜੀਆਂ ਦੇ ਪੈਕਟ ਕਿੰਨੇ ਦਾ ਗੁੜ
ਬਹੁਤ ਸੇਲ ਆਪਣੀ ਇਹਦੀ,
ਠੀਕ ਹੈ।
ਦੀਆਂ?
ਆਰਗੈਨਿਕ ਹੈ ਤੇ ਪਿਓਰ।
ਇੱਕ ਮਿੰਟ ਬਾਈ। ਅੱਛਾ, ਠੀਕ ਹੈ।
ਇਹ 100 ਰੁਪਏ ਦਾ ਜੀ।
ਤੇ ਇਹ ਆਟਾ ਆ ਗਿਆ ਬਾਈ।
ਤੇ ਆਟਾ ਬਣਾ ਦਿੰਦੇ ਇਹਨੂੰ ਆਪਾਂ, ਖਪਲੀ ਦਾ ਆਟਾ।
ਠੀਕ ਹੈ। ਹੂੰ
ਫਿਰ ਖਪਲੀ ਦੇ ਬਿਸਕੁਟ ਬਣਾ ਦਿੰਦੇ ਆ, ਦੇਖੋ।
ਅੱਛਾ, ਬਿਸਕਟ ਵੀ ਬਣ ਜਾਂਦੇ।
ਹਾਂ, ਫਿਰ ਬੰਸੀ ਕਣਕ ਦੇ ਬਿਸਕੁਟ ਬਣਾ ਦਿੰਦੇ ਆ ਆਪਾਂ।
ਹੂੰ
ਠੀਕ ਹੈ,
ਯਾਨੀ ਕਿ ਪ੍ਰੋਸੈਸ ਕਰਕੇ ਵੇਚਦੇ ਆ ਆਪਾਂ ਆਪਦੀਆਂ ਚੀਜ਼ਾਂ ਨੂੰ, ਰਾਅ ਫਾਰਮ ਨਹੀਂ ਵੇਚਦੇ ਹੈਗੇ।
ਮਤਲਬ ਸਿੱਧੀ ਕਣਕ ਨਹੀਂ ਮਿਲੂਗੀ ਤੁਹਾਨੂੰ। ਹੂੰ
ਠੀਕ ਹੈ। ਨਾਲੇ ਤਾਂ ਬਾਈ ਚਲੋ ਆਮਦਨ ਵਧੀਆ ਹੋ ਜਾਂਦੀ ਹੈ ਨਾ ਇਹ ਚੀਜ਼ ਨਾਲ ਨਾ ਬਾਈ।
ਹਾਂਜੀ,
ਚਲੋ, ਤੇ ਦੂਜੀ ਗੱਲ ਹੈ ਬਾਈ, ਇਹ ਚੀਜ਼ ਹੁਣ ਜਿਵੇਂ ਬਿਸਕਟ ਦੂਜੇ ਖਾਂਦੇ ਆਹ ਖਾ ਲਏ, ਕੇਰਾਂ ਇਹਨੇ ਖਾ ਲਏ, ਮੈਨੂੰ ਲੱਗਦਾ ਮੂੰਹ ਨਹੀਂ ਲੈਂਦੇ ਬਾਈ ਇਹਦੇ ਹਨਾ।
ਉਹ ਜਾਂਦੇ ਆਪਣੇ ਪਾਰਸਲ ਬਹੁਤ ਜਾਂਦੇ ਆ।
ਪਾਰਸਲ ਜਾਂਦੇ ਆ।
ਹਾਂਜੀ, ਇਹ ਖਪਲੀ ਕਣਕ ਹੈ ਜੀ।
ਹੋਰ ਕੀ ਵੈਰਾਈਟੀ ਹੈ ਬਾਈ ਗੁਰਭੇਜ ਆਪਣੇ ਕੋਲ ਸਾਰੀ?
ਹੋਰ ਜਿਵੇਂ ਮਰਿੰਗਾ ਪਾਊਡਰ ਹੈ, ਸੁਹਾਂਜਣੇ ਦਾ ਪਾਊਡਰ ਹੈ।
ਠੀਕ ਹੈ,
ਸੁਹਾਂਜਣੇ ਦੇ ਫਲੀਆਂ ਦਾ ਅਚਾਰ ਵੀ ਹੁੰਦਾ, ਸੇਲ ਹੋ ਗਿਆ ਅੱਜ ਲਿਆਂਦਾ ਸੀਗਾ।
ਠੀਕ ਹੈ।
ਤੇ ਹਾਂਜੀ, ਇਹ ਰਾਗੀ ਦਾ ਆਟਾ ਬਾਈ ਜੀ।
ਅੱਛਾ ਅੱਛਾ,
ਹਾਂ
ਇਹ ਰਾਗੀ ਅੱਛਾ, ਇਹ ਨਹੀਂ, ਇਹ ਵੈਸੇ ਰਾਗੀ ਆਟਾ।
ਉਹ ਨਹੀਂ ਨਹੀਂ, ਇਹਦਾ ਨਹੀਂ।
ਇਹਦੇ ਚ ਕੀ ਹੈ ਬਾਈ?
ਹਾਂ, ਇਹ ਰਾਗੀ ਵੀ ਇੱਕ ਮਿਲਟ ਦੀ ਕਿਸਮ ਹੈ। ਜਿਵੇਂ ਆਹ ਮਿਲਟਸ ਪਏ ਨਾ ਸਾਰੇ, ਹਰੀ ਕੰਗਣੀ, ਕੰਗਣੀ, ਕੋਧਰਾ, ਇਹ ਵੀ ਮਿਲਟ ਦੀ ਕਿਸਮ ਹੈ ਰਾਗੀ।
ਠੀਕ ਹੈ। ਹੂੰ ਠੀਕ ਹੈ।
ਹਾਂ, ਇਹ 120 ਰੁਪਏ ਕਿਲੋ ਹੈ ਜੀ।
ਇਹ ਕਿੰਨੇ ਦਾ ਕਿਲੋ ਹੈ? 120 ਰੁਪਏ ਕਿਲੋ।
ਹਾਂਜੀ ਹਾਂਜੀ।
ਤੇ ਬਾਈ ਪਕੌੜੀਆਂ ਹੀ ਆ ਵੀ ਮੈਨੂੰ ਲੱਗਦਾ ਕੀ ਰੱਖੀ ਬੈਠ।
ਪਕੌੜੀਆਂ ਆਪਾਂ ਆਪ ਘਰੇ ਹਲਵਾਈ ਲਾ ਕੇ ਪਿਓਰ ਵੇਸਣ ਦੀਆਂ ਪਕੌੜੀਆਂ ਬਣਾਉਣੇ ਆ।
ਹਾਂ, ਅੱਛਾ,
ਤੇ ਉਹਦੇ 'ਚ ਜਿਵੇਂ ਆਪਾਂ ਨਮਕੀਨ ਬਣਾਤੀਆਂ ਜਾਂ ਸਬਜ਼ੀ ਵਾਲੇ ਪਕੌੜੇ ਬਣਾਤੇ, ਇੱਕ ਇਹ ਗੁੜ ਵਾਲੀਆਂ ਬਣਾਈਆਂ ਇਸ ਵਾਰੀ ਆਪਾਂ।
ਇਹ ਵੀ ਘਰ ਦਾ ਵੇਸਣ ਤੁਸੀਂ ਆਪ?
ਸਾਰਾ ਘਰ ਦਾ ਵੇਸਣ ਹੈ ਤੇ ਤੇਲ ਆਪਾਂ ਇੱਕ ਵਾਰੀ ਵਰਤਦੇ ਆਂ।
ਅੱਛਾ।
ਸਰੋਂ ਦਾ ਤੇਲ ਜਿੰਨੇ ਆ ਇੱਕ ਵਾਰੀ ਨਿਕਲ ਗਿਆ, ਨਿਕਲ ਗਿਆ, ਉਦੋਂ ਬਾਅਦ ਉਹ ਨਹੀਂ ਵਰਤਦੇ ਆਪਾਂ।
ਮੈਂ ਉਹੀ ਕਹਿਣਾ ਵੀ ਅਸਲ ਦੇ ਵਿੱਚ ਤੁਹਾਡਾ ਬੇਸਣ ਜੇ ਸਹੀ ਹੋਊਗਾ,
ਹਾਂ, ਤਾਂ ਹੀ ਚੀਜ਼ਾਂ ਮਹਿੰਗੀਆਂ ਜੀ ਇਹ।
ਹੂੰ
ਤੁਹਾਡਾ ਬੇਸਣ ਸਹੀ ਹੋਊਗਾ, ਕੁਆਲਿਟੀ ਤਾਂ ਉਹਨੇ ਬਣਾਉਣੀ ਆ ਜਿਹੜੇ ਵਿੱਚ ਦੀ ਤੁਸੀਂ ਮਨ ਕੱਢਦੇ ਆ, ਫਰਾਈ ਕਰਦੇ ਆ ਕਿਸੇ ਵੀ ਚੀਜ਼ ਨੂੰ, ਹਨਾ।
ਠੀਕ ਹੈ।
ਹੁਣ ਜਿਵੇਂ ਸਰੋਂ ਦਾ ਤੇਲ ਆ, ਉਹਦੇ ਵੀ 10-20 ਵਾਰ ਕਰ ਲਿਆ ਤਾਂ ਖਤਮ ਆ।
ਤੋਂ ਕਰੀ ਜਾਂਦੇ ਆ ਜੀ।
ਤੁਹਾਡੇ ਬੇਸਨ ਦੀ ਕੁਆਲਿਟੀ ਵੀ ਖਤਮ ਆ।
ਖਤਮ ਆ।
ਠੀਕ ਹੈ ਨਾ? ਤਾਂ ਬਾਈ ਇਹਨੇ ਵਧੀਆ ਗੱਲ ਦੱਸੀ ਵੀ ਇੱਕ ਵਾਰੀ ਆਪਾਂ ਉਹ
ਤੇਲ ਦਾ ਬਾਈ ਜੀ ਆਏ ਆ ਵੀ ਇੱਕ ਵਾਰੀ ਆਪਾਂ ਗਰਮ ਕਰ ਲਿਆ, 4 ਘੰਟੇ ਤੱਕ ਉਹਨੂੰ ਯੂਜ਼ ਕਰਨਾ ਹੁੰਦਾ ਹੈ। 4 ਘੰਟਿਆਂ ਬਾਅਦ ਉਹਦੇ ਚ ਟਰਾਂਸ ਫੈਟ ਬਣਨੀ ਸ਼ੁਰੂ ਹੋ ਜਾਂਦੀ ਹੈ।
ਉਹ ਬਹੁਤ ਖਤਰਨਾਕ। ਹਾਂ। ਬਈ ਕੀ ਚੀਜ਼ ਆ ਬਾਈ?
ਇਹ ਬਈ ਕੱਚੀ ਘਾਣੀ ਦਾ ਤੇਲ ਆ ਸਾਰੇ, ਇਹ ਕੋਕੋਨਟ ਆਇਲ ਹੈ।
ਆਪਾਂ ਤੇਲ ਅੱਜ ਵੱਖੋ ਵੱਖਰੇ ਵੇਖੀ ਜਾਂਦੇ ਆ।
ਤੇਲ ਆਪਣੇ ਕੋਲੇ ਜਿਵੇਂ ਤਿਲਾਂ ਦਾ ਤੇਲ ਹੋ ਗਿਆ, ਮੂੰਗਫਲੀ ਦਾ ਤੇਲ ਹੈ,
ਠੀਕ ਹੈ,
ਕਹਿੰਦੇ ਤੇਰੇ ਤਿਲਾਂ ਦਾ ਤੇਲ ਹੈ
ਤੇ ਅਲਸੀ ਦਾ ਤੇਲ ਹੈ। ਇਹ ਕੋਕੋਨਟ ਦਾ ਹੈ ਜੀ, ਨਾਰੀਅਲ ਦਾ।
ਇਹ ਹੈਗਾ ਬਾਈ। ਤਿਲਾਂ ਦਾ ਤੇਲ ਤਾਂ ਪਤਾ ਨਹੀਂ ਹੁਣ ਕਿਹਦੇ ਕਿਹਦੇ, ਪਰ ਤਿਲਾਂ ਦਾ ਤੇਲ ਹੈਗਾ ਅੱਜ, ਹਨਾ।
ਹੈਗਾ ਬਾਈ।
ਇਹ ਆ ਬਾਈ ਉਹ ਤੇਲ ਆ।
ਹੋਰ ਵੈਰਾਈਟੀਆਂ ਪਈਆਂ, ਚਾਹ ਵਾਲੇ ਮਸਾਲੇ ਪਏ ਆ।
ਚਾਹ ਮਸਾਲਾ ਬਾਈ।
ਤੇ ਇਹ ਕੀ ਆ ਗਿਆ ਬਾਈ?
ਇਹ 80 ਰੁਪਏ ਦਾ ਬਾਈ।
ਇਹ ਕੀ ਰੁਪਏ ਬਾਈ?
ਇਹ ਦਹੀਂ ਮਸਾਲਾ ਬਾਈ, ਦਹੀਂ ਲੱਸੀ ਫਰੂਟ ਚਾਟ ਲਈ ਹੈ।
ਅੱਛਾ, ਦਹੀਂ ਮਸਾਲਾ ਲਓ ਵੀ ਇਹ ਵੀ ਆ ਗਏ ਸਾਰੇ ਘੈਂਟ ਘੈਂਟ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਪਰ ਇੱਕ ਗੱਲ ਆ ਵੀ ਚੀਜ਼ ਮਿਲੂਗੀ ਤੁਹਾਨੂੰ ਵਧੀਆ ਚੰਗੀ ਮਿਲੂਗੀ।
ਨਹੀਂ, ਪੈਕਟ ਵਾਲਾ ਹੈ ਨਹੀਂ। ਹਰਬਲ ਮੰਜਣ ਹੈ।
ਠੀਕ ਆ। ਅੱਛਾ, ਲਓ ਵੀ ਦੰਤ ਮੰਜਣ ਵੀ ਤੁਸੀਂ ਉਹ ਵੀ ਲਿਆਉਂਦੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਆਹ ਵੀ ਚੀਜ਼ ਵਰਤ ਕੇ ਵੇਖਿਓ ਨਾ,
ਹਾਂ, ਇਹ
ਸਹੀ ਆ, ਦੇਸੀ ਆਰਗੈਨਿਕ ਆ।
ਆ ਗੈਸ ਤੇ ਆਪ ਤੋਂ ਚੂਰਨ ਹੈ।
ਦੇਸੀ ਚੀਜ਼ ਆ। ਮੈਨੂੰ ਐਂ ਲੱਗਦਾ ਬਾਈ ਗੁਰਪੇਜ, ਬਾਈ ਅਮਰੀਕ, ਮੈਨੂੰ ਲੱਗਦਾ ਇਹ ਲੋਕ ਮੁੜ ਖੁੜ ਉੱਥੇ ਹੀ ਆ ਰਹੇ ਆ ਹੁਣ ਫੇਰ ਹੈਂ।
ਆਉਣਾ ਪਊਗਾ ਬਾਈ, ਆਉਣਾ ਪਊਗਾ।
ਜਾਮਣ ਦਾ ਪਾਊਡਰ ਹੈ, ਹਿੜਕਾਂ ਨੂੰ ਸੁਕਾ ਕੇ ਇਹਦਾ ਬਣਾਉਣੇ ਆ, ਸ਼ੂਗਰ ਵਾਸਤੇ ਰਾਮਬਾਣ ਹੁੰਦਾ ਹੈ।
ਅੱਛਾ,
ਅੱਜ ਕੱਲ੍ਹ ਤਕਨੀਕਾਂ, ਮਸ਼ੀਨਾਂ, ਤੁਹਾਡੇ ਅਲਟਰਾਸਾਊਂਡ ਸਾਰਾ ਕੁਝ ਕਰੀ ਜਾਂਦੀਆਂ, ਠੀਕ ਆ।
ਕਰੀ ਜਾਂਦੀ ਆ,
ਹਰ ਇੱਕ ਤਰ੍ਹਾਂ ਦੀ ਮਸ਼ੀਨ ਆ ਗਈ, ਪਰ ਉਮਰ ਦੀ ਰੇਸ਼ੋ ਫਿਰ ਵੀ ਘੱਟ ਰਹੀ ਆ।
ਘਟ ਰਹੀ ਆ,
ਉਮਰ ਤਾਂ ਨਹੀਂ ਉਹਨਾਂ ਨੇ 100 ਸਾਲ ਕਰਤੀ ਜਾਂ 150, ਉਹ ਤੁਹਾਡੀ ਉਮਰ ਨੂੰ ਵਧਾਉਣਾ ਤਾਂ ਇਹਨਾਂ ਆਰਗੈਨਿਕ ਚੀਜ਼ਾਂ ਨੇ ਵਧਾਉਣਾ, ਠੀਕ ਆ।
ਆਉਣਾ ਪਊਗਾ, ਠੀਕ, ਫੇਰ ਹੀ ਖੜਾ ਚੱਲੂਗਾ।
ਫੇਰ ਹੀ ਡਾਕਟਰਾਂ ਤੋਂ ਖਹਿੜਾ ਛੁੱਟੂਗਾ।
ਤੇ ਬਾਕੀ ਬਾਈ ਜਿਹੜਾ ਹੈਗਾ ਬਾਈ, ਕਿੱਥੇ ਖੋਲਿਆ ਆਪਣਾ ਜਿਹੜਾ ਨਵਾਂ, ਉਹ ਵੀ ਦੱਸ।
ਆਪਾਂ ਜਿਹੜਾ ਆਰਗੈਨਿਕ ਸਟੋਰ ਹੁਣ ਓਪਨ ਕੀਤਾ ਉਹ ਫਰੀਦਕੋਟ ਰੋਡ ਕੋਟਕਪੂਰਾ, ਹਾਂ, ਹੀਰਾ ਸਿੰਘ ਨਗਰ ਦੇ ਵਿੱਚ ਸਰਾਂ ਆਰਗੈਨਿਕ ਫਾਰਮ ਸਟੋਰ ਦੇ ਨਾਂ ਤੇ ਹੈ।
ਕੋਟਕਪੂਰਾ। ਠੀਕ ਹੈ, ਸਰਾਂ ਆਰਗੈਨਿਕ ਫਾਰਮ ਦੇ ਨਾਂ ਤੇ ਹੀ ਹੈ। ਠੀਕ ਹੈ। ਬਾਕੀ ਬਾਈ ਥੱਲੇ ਨੰਬਰ ਚੱਲੀ ਜਾਂਦਾ ਤੇ ਵੀਰ ਆਪਣੇ ਪਿੰਡ ਦਾ ਸਰਾਵਾਂ ਦਾ ਹਨਾ, ਤੇ ਪਿੰਡ ਦੇ ਬੰਦੇ ਸਪੋਰਟ ਤਾਂ ਵੈਸੇ ਹੀ ਕਰਨੀ ਬਣਦੀ ਹੈ, ਤੇ ਆਪਾਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਬਾਈ। ਬਾਕੀ ਬਾਗ ਵੀ ਹੈਗਾ ਬਾਈ ਦਾ ਜਿਹੜਾ ਹੈਗਾ
ਹਾਂ, ਫਰੈਸ਼ ਸਟੋਰ ਆਪਣੇ ਕੋਲੇ ਆਰਗੈਨਿਕ ਜਿਹੜੀਆਂ ਫਰੂਟ ਹੁੰਦੇ ਆ ਹਰ ਤਰ੍ਹਾਂ ਦਾ।
ਫਰੂਟ ਹੁੰਦੇ ਆ। ਠੀਕ ਆ, ਹਾਂ, ਬਹੁਤ ਅਮਰੂਦ ਦੀ ਜਿਹੜੀ ਡਿਮਾਂਡ ਆ ਸਹਾਰ ਸਫਾਈ ਦਾ ਦੀ ਹਨਾ।
ਅਮਰੂਦ ਦਾ ਆਪਣੀ ਬੜੀ ਡਿਮਾਂਡ ਆ, ਹੁਣ ਅਕਤੂਬਰ 'ਚ ਦੁਬਾਰਾ ਸ਼ੁਰੂ ਹੋ ਜਾਣਾ ਹੈ।
ਬਾਕੀ ਨੰਬਰ ਥੱਲੇ ਚੱਲੀ ਜਾਂਦਾ ਤੇ ਬਾਈ ਨਾਲ ਕਨੈਕਟ ਕਰ ਲਿਓ। ਹਾਂ, ਜੇ ਕਿਸੇ ਨੇ ਆਨਲਾਈਨ ਚੀਜ਼ ਮੰਗਾਉਣੀ ਆ ਤਾਂ ਬਾਈ ਉਹ ਵੀ ਥੱਲੇ ਜਿਹੜਾ ਹੈਗਾ ਬਾਈ ਸਾਰੇ ਨੰਬਰ ਚੱਲੀ ਉਹ ਤੇ ਕਾਲ ਕਰ ਲਓ, ਸਕੈਨਰ ਤੇ ਪੈਸੇ ਭੇਜ ਕੇ ਆਪਦੇ ਬਾਈ ਕੋਰੀਅਰ ਕਰਾ ਦੂਗਾ।
ਬਿਲਕੁਲ।
ਤੇ ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਠੀਕ ਹੈ ਬਾਈ ਗੁਰਪ੍ਰੀਤ, ਧੰਨਵਾਦ।
Thank you by, thank.